ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਹਾਨ ਯੋਧੇ ਸਗੋਂ ਤੀਰ ਅੰਦਾਜ਼ੀ ਦੇਵੀ ਮਾਹਿਰ ਸਨ ਕਹਿੰਦੇ ਹਨ ਕਿ ਗੁਰੂ ਸਾਹਿਬ ਜੀ ਜਦੋਂ ਬਚਪਨ ਵਿੱਚ ਤੀਰ ਕਮਾਨ ਚਲਾਉਂਦੇ ਸਨ ਤਾਂ ਉਦੋਂ ਵੀ ਉਹਨਾਂ ਦੇ ਬਾਣ ਆਮ ਇਨਸਾਨਾਂ ਤੋਂ ਕਈ ਗੁਣਾ ਦੂਰ ਚਲੇ ਜਾਂਦੇ ਸਨ ਇੱਕ ਵਾਰਾਂ ਦੀ ਗੱਲ ਹੈ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਦੇ ਨਾਲ ਬੈਠੇ ਹੋਏ ਸਨ ਸਿੰਘਾਂ ਦੇ ਵਿੱਚੋਂ ਕਿਸੇ ਇੱਕ ਸਿੰਘ ਨੇ ਅਦਬ ਦੇ ਨਾਲ ਪੁੱਛਿਆ ਕਿ ਸੱਚੇ ਪਾਤਸ਼ਾਹ ਜੀ ਕਿਹਾ ਜਾਂਦਾ ਹੈ ਕਿ ਤੁਹਾਡਾ ਤੀਰ ਬਹੁਤ ਦੂਰ ਜਾਂਦਾ ਹੈ ਪਰ ਅਸੀਂ ਕਦੇ ਆਪਣੀਆਂ ਅੱਖਾਂ ਦੇ ਨਾਲ ਨਹੀਂ ਵੇਖਿਆ ਤਾਂ ਤਾਂ ਅਨੁਸ਼ੀਰੀ ਗੁਰੂ ਗੋਬਿੰਦ ਸਿੰਘ ਜੀ ਹੌਲੀ ਜਿਹੀ ਮੁਸਕਰਾ ਕੇ ਬੋਲੇ ਕਿ ਭਾਈ ਸਿੰਘਾ ਜੇ ਤੁਸੀਂ ਚਾਹੁੰਦੇ ਹੋ ਤਾਂ ਅੱਜ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਸੀਂ ਇਹ ਨਜ਼ਾਰਾ ਆਪਣੇ ਅੱਖੀਂ ਵੇਖ ਲਵੋ ਤਾਂ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਟੀਰ ਕਮਾਨ ਫੜਿਆ ਅਤੇ ਨਿਮਰਤਾ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕੀਤਾ ਤੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬੁਲਾ ਕੇ ਗੁਰੂ ਸਾਹਿਬ ਜੀ ਨੇ ਕਮਾਨ ਦੇ ਵਿੱਚੋਂ ਟੀਰ ਛੱਡਿਆ ਇਹ ਟੀਰ ਹਵਾ ਦੇ ਵਿੱਚ ਉੜਦਾ ਹੋਇਆ ਨਿਕਲਿਆ ਤੇ ਸਿੰਘਾਂ ਨੇ ਕੀ ਦੇਖਿਆ ਕਿ ਵੇਦਿਆਂ ਹੀ ਵੇਦਿਆਂ ਉਹ ਟੀਰ ਅੱਖਾਂ ਦੇ ਸਾਹਮਣੋਂ ਗਾਇਬ ਹੋ ਜਾਂਦਾ ਹੈ ਸੰਗਤ ਜੀ ਕਈ ਘੰਟਿਆਂ ਬਾਅਦ ਸੁਨੇਹਾ ਆਇਆ ਕਿ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਉਹ ਤੀਰ 13 ਮੀਲ ਦੂਰ ਜਾ ਕੇ ਇੱਕ ਰੁੱਖ ਵਿੱਚ ਵੱਜਿਆ ਸੰਗਤ ਹੈਰਾਨ ਰਹਿ ਗਈ ਇਹ ਤਾਂ ਆਮ ਇਨਸਾਨ ਦੇ ਲਈ ਸੰਭਵ ਨਹੀਂ ਹੈ ਇਹ ਦ੍ਰਿਸ਼ ਗੁਰੂ ਸਾਹਿਬ ਜੀ ਦੀ ਸ਼ਕਤੀ ਦਾ ਨਹੀਂ ਸਗੋਂ ਰੱਬੀ ਸ਼ਕਤੀ ਅਤੇ ਵਾਹਿਗੁਰੂ ਜੀ ਦੀ ਕਿਰਪਾ ਦਾ ਪ੍ਰਤੀਕ ਸੀ ਸੰਗਤ ਜੀ ਇਹ ਸਾਖੀ ਸਾਨੂੰ ਇਹ ਸੱਸਦੀ ਹੈ ਕਿ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੋ ਵੀ ਕਰਦੇ ਸਨ ਉਹ ਵਹਿਗੁਰੂ ਜੀ ਦਾ ਜਾਦੇ ਨਾਲ ਕਰਦੇ ਸਨ ਇਹ ਸਾਨੂੰ ਇਹ ਵੀ ਦੱਸਦੀ ਹੈ ਕਿ ਜੇ ਇਨਸਾਨ ਆਪਣੀ ਮਿਹਨਤ ਦੇ ਨਾਲ ਰੱਬ ਤੇ ਭਰੋਸਾ ਕਰੇ ਤਾਂ ਅਸੰਭਵ ਵੀ ਸੰਭਵ ਹੋ ਜਾਂਦਾ ਹੈ ਸੰਗਤ ਜੀ ਇਹ ਸੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 13 ਮੀਲ ਤੀਰ ਦੀ ਅਨੋਖੀ ਸਾਖੀ ਆਪਣੀ ਜ਼ਿੰਦਗੀ ਵਿੱਚ ਅਸੀਂ ਵੀ ਧੰਨ ਸ੍ਰੀ ਗੁਰੂ ਸਾਹਿਬ ਜੀ ਦੇ ਉਪਦੇਸ਼ਾਂ ਨੂੰ ਅਪਣਾ ਕੇ ਰੁਕਾਵਟਾਂ ਤੋਂ ਡਰਨਾ ਨਹੀਂ ਸਗੋਂ ਹਿੰਮਤ ਨਾਲ ਅੱਗੇ ਵਧਣਾ ਚਾਹੀਦਾ ਹੈ ਸੰਗਤ ਜੀ ਅਸੀਂ ਆਪਣੀ ਜ਼ਿੰਦਗੀ ਵਿੱਚ ਗੁਰੂ ਸਾਹਿਬ ਦੇ ਉਪਦੇਸ਼ਾਂ ਨੂੰ ਯਾਦ ਰੱਖ ਕੇ ਹਿੰਮਤ ਤੇ ਭਰੋਸੇ ਨਾਲ ਅੱਗੇ ਵਧੀਏ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ ਹੋਰ ਸੰਗਤਾਂ ਨਾਲ ਸ਼ੇਅਰ ਕਰੋ ਅਤੇ ਹਰ ਰੋਜ਼ ਨਵੀਆਂ ਧਾਰਮਿਕ ਸਾਖੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ